ਹਾਂਜੀ ਪੰਜਾਬੀਓ, ਹੋਰ ਕੀ ਹਾਲ ਚਾਲ ਆ ਵੀਰੇ? ਪੰਜਾਬੀਓ, ਜਿਵੇਂ ਇੱਕ ਕਥਨ ਆ, ਕਹਿੰਦੇ ਵੀ "Little knowledge is dangerous", ਕਹਿਣ ਦਾ ਮਤਲਬ ਵੀ ਘੱਟ ਗਿਆਨ ਖਤਰਨਾਕ ਹੁੰਦਾ। ਉਦਾਂ ਹੀ ਇੱਕ ਆ ਬਿੱਜੂ ਆ ਕੋਈ ਫੇਸਬੁੱਕ ਤੇ ਆਪਦੇ ਆਪ ਨੂੰ ਬਣਿਆ ਹੋਇਆ, ਜਿਵੇਂ ਕਿ ਫੇਸਬੁੱਕੀਏ ਗਿਆਨੀ ਨਹੀਂ ਹੁੰਦੇ, ਉਹ ਆ ਇਹ। ਅਸਲ ਦੇ ਵਿੱਚ ਯਾਰ ਇਹ ਬੰਦਾ, ਇਹਨੇ ਇੱਕ ਵੀਡੀਓ ਬਣਾਈ ਆ। ਇਹ ਹੈਗਾ ਤਾਂ ਯਾਰ ਕਲਾਕਾਰ ਆ, ਕੋਈ ਗਾਇਕ ਗੂਇਕ ਵੀ ਆ ਨਾ, ਫੇਸਬੁੱਕ ਤੇ ਵੀਡੀਓ ਬਣਾ, ਆਪਦੀ ਵਾਈਫ ਦੇ ਨਾਲ ਪਾਉਂਦਾ, ਕੋਈ ਛਿੰਦਾ ਦਾਂਦੀਵਾਲ ਆ ਕਿ ਆਦੀਵਾਲ, ਪਤਾ ਨਹੀਂ ਕੀ ਆ, ਇਹੋ ਜਿਹਾ ਕੋਈ ਨਾਮ ਆ। ਇਹਨੇ ਠੀਕ ਆ, ਕਲਾਕਾਰੀ ਆਪਦੀ ਕਰਦਾ ਵਧੀਆ, ਮੈਨੂੰ ਕੋਈ ਚੱਕਰ ਨਹੀਂ, ਆਪਦਾ ਘਰੇ ਗਾਉਂਦਾ, ਗਾਵੇ ਵਜਾਵੇ, ਪਰ ਜਦੋਂ ਨਾ ਆ ਕੇ ਗਿਆਨ ਘੋਟਣ ਲੱਗ ਜਾਂਦੇ ਨੇ, ਉਦੋਂ ਗੰਦ ਪੈਂਦਾ। ਪੂਰੀ ਦੁਨੀਆ ਦੇ ਵਿੱਚ ਸਰਹੰਦ ਦੀ ਦੀਵਾਰ ਨੂੰ ਪੂਜਿਆ ਜਾਂਦਾ, ਪੂਰੀ ਦੁਨੀਆ ਦੇ ਵਿੱਚ ਪੂਰਾ ਜੱਗ ਭਲੀ ਭਾਂਤੀ ਜਾਣੂ ਆ ਵੀ ਉੱਥੇ ਲਾਸਾਨੀ ਕੁਰਬਾਨੀ ਹੋਈ ਆ ਛੋਟੇ ਬੱਚਿਆਂ ਦੀ, ਹਨਾ, ਉਸੇ ਕੰਧ ਬਾਰੇ ਜਾਣੂ ਆ। ਇਹ ਮਾਂ ਦੇ ਪੁੱਤ ਨੇ, ਛਿੰਦੇ ਆਦੀਵਾਲ ਨੇ ਕੋਈ ਲਿਆ ਕੇ ਉੱਥੇ ਅਖੇ ਜੀ ਬਾਬਾ ਬੰਦਗੀ ਸੀ ਕੋਈ। ਅਖੇ ਪਹਿਲਾਂ ਇਹਨੂੰ ਜੇ ਪੁੱਛੇ ਵੀ ਤੇਰੇ ਮਾਸੜ ਨੇ ਪਾਕਿਸਤਾਨ 'ਚ ਕਿਹੜਾ ਬਗਦਾਦ ਬਣਾਤਾ ਹੈ? ਬਗਦਾਦ ਸ਼ਹਿਰ ਆ ਇਰਾਕ ਦੇ ਵਿੱਚ। ਅਖੇ ਜੀ ਪਾਕਿਸਤਾਨ ਦੇ ਬਗਦਾਦ ਸ਼ਹਿਰ 'ਚੋਂ ਇੱਕ ਕੰਧ ਉੱਡ ਕੇ ਆਈ, ਉਹ ਬਾਬਾ ਬੰਦਗੀ ਨਾਮ ਦਾ ਬੰਦਾ ਸੀ, ਕੋਈ ਭਗਤ ਸੀ, ਅਖੇ ਉਹ ਉੱਥੋਂ ਕੰਧ ਅੜਾ ਲਿਆਇਆ ਜੀ, ਲਿਆ ਕੇ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਲਿਆਂਦੀ। ਅਖੇ ਹੁਣ ਉਹ ਕੰਧ ਨੂੰ ਉੱਥੇ ਦੁਨੀਆ ਪੂਜਦੀ ਜੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਲਿਆ ਕੇ। ਦੱਸ ਇਹਨੂੰ ਹੁਣ ਦੱਸ ਕੀ ਕਹਾਂਗੇ? ਲਿਟਲ ਨੌਲੇਜ ਡੇਂਜਰਸ ਨਹੀਂ ਕਹਿ ਸਕਦੇ ਆਪਾਂ ਇਹਨੂੰ? ਦੱਸੋ। ਪਹਿਲਾਂ ਇਹ ਤੁਸੀਂ ਵੀਡੀਓ ਦੇਖੋ, ਬਾਕੀ ਚਰਚਾ ਬਾਅਦ ਚ ਕਰਦੇ ਹਾਂ। ਦੇਖੋ ਵੀਡੀਓ।
ਆਹ ਜਿਹੜੀ ਤੁਸੀਂ ਇੱਕ ਕੰਧ ਦੇਖ ਰਹੇ ਹੋ, ਇੱਕ ਇਹ ਨਾਰਮਲ ਕੰਧ ਨਹੀਂ ਹੈਗੀ। ਇਹ ਕੰਧ ਪਾਕਿਸਤਾਨ ਦੇ ਬਗਦਾਦ ਸ਼ਹਿਰ ਤੋਂ ਉੱਡ ਕੇ ਆਈ ਹੋਈ ਹੈ। ਜੋ ਬਾਬਾ ਬੰਦਗੀ ਸਾਹਿਬ ਜੀ ਸੀਗੇ, ਉਹ ਪਾਕਿਸਤਾਨ ਤੋਂ ਫ਼ਤਹਿਗੜ੍ਹ ਸਾਹਿਬ ਆ ਰਹੇ ਸੀ ਤੇ ਉਹਨਾਂ ਦਾ ਘੋੜਾ ਜਿਹੜਾ ਬਿਮਾਰ ਹੋ ਗਿਆ ਸੀ ਤੇ ਫਿਰ ਉਹਨਾਂ ਨੇ ਕੰਧ ਤੇ ਬੈਠ ਕੇ ਇਹ ਕਹਿਤਾ ਸੀ ਕਿ ਮੈਨੂੰ ਕੰਧ ਹੀ ਲੈ ਕੇ ਜਾਊਗੀ। ਤੇ ਉਸ ਤੋਂ ਬਾਅਦ ਇਹ ਕੰਧ ਉੱਡ ਕੇ ਜਿਹੜੀ ਫ਼ਤਹਿਗੜ੍ਹ ਸਾਹਿਬ ਵਿੱਚ ਆਈ ਸੀ ਤੇ ਇੱਥੇ ਬਾਬਾ ਬੰਦਗੀ ਸਾਹਿਬ ਦੀ ਜਗ੍ਹਾ ਬਣੀ ਹੋਈ ਆ ਤੇ ਉੱਥੇ ਇਹ ਕੰਧ ਹੈਗੀ ਆ। ਤੇ ਉੱਥੋਂ ਦੇ ਆਸ-ਪਾਸ ਦੇ ਲੋਕਾਂ ਤੋਂ ਵੀ ਪੁੱਛਿਆ ਤੇ ਸਭ ਨੇ ਇਹ ਦੱਸਿਆ ਕਿ ਇਹ ਕੰਧ ਪਾਕਿਸਤਾਨ ਦੇ ਬਗਦਾਦ ਸ਼ਹਿਰ ਤੋਂ ਉੱਡ ਕੇ ਆਈ ਹੋਈ ਹੈ। ਸੋ ਜੇ ਵਧੀਆ ਲੱਗੀ ਵੀਡੀਓ, ਸ਼ੇਅਰ ਕਰ ਦਿਓ ਜੀ, ਤੇ ਕਿਹਨੂੰ ਕਿਹਨੂੰ ਇਸ ਕੰਧ ਬਾਰੇ ਪਹਿਲਾਂ ਪਤਾ ਹੈ, ਜਰੂਰ ਦੱਸਿਓ। ਤੇ ਆਪਾਂ ਫ਼ਤਹਿਗੜ੍ਹ ਸਾਹਿਬ ਜਾਂਦੇ ਹਾਂ ਤੇ ਮੈਂ ਇਹ ਕੰਧ ਅੱਜ ਪਹਿਲੀ ਵਾਰ ਦੇਖੀ ਹੈ ਜੀ।
ਹਾਂਜੀ ਵੀਰੇ, ਦੇਖ ਲਈ ਵੀਡੀਓ? ਵੀਡੀਓ ਦੇਖ ਕੇ ਪਤਾ ਲੱਗ ਗਿਆ ਵੀ ਇਹ ਕਿਸੇ ਬਿੱਜੂ ਨੇ ਬਣਾਈ ਹੋਈ ਆ, ਹਨਾ। ਚਾਹੇ ਤੁਸੀਂ ਠੀਕ ਆ ਆਪਦੇ ਫੀਲਡ ਦੀ ਯਾਰ ਵੀਡੀਓ ਪਾ, ਤੂੰ ਗਾ ਵਜਾ, ਤੈਨੂੰ ਕੋਈ ਦਿੱਕਤ ਨਹੀਂ, ਪਰ ਆਪਦਾ ਗਿਆਨ ਨਾ ਘੋਟਿਆ ਕਰੋ। ਕਮੈਂਟ ਦੇਖ ਤੂੰ, ਕੋਈ ਇੱਕ ਨੇ ਤੈਨੂੰ ਲਿਖਿਆ ਹੋਇਆ ਵੀ ਖੋਤੇ ਦਿਆ ਪੁੱਤਰਾ, ਕਮੈਂਟ ਪੜ੍ਹ, ਤੇਰਾ ਕੀ ਹਾਲ ਆ। ਇੱਕ ਬਾਈ ਨੇ ਲਿਖਿਆ ਹੋਇਆ, ਅਖੇ ਜੀ ਪੂਰਾ ਸ਼ਹਿਰ ਉੱਥੋਂ ਚੱਕ ਲਿਆ ਸੀਗਾ ਬਗਦਾਦ, ਫਿਰ ਕਹਿੰਦੇ ਭਾਰੀ ਲੱਗਿਆ, ਕਹਿੰਦੇ ਉਹ ਰਸਤੇ 'ਚ ਇਰਾਕ 'ਚ ਗਿਰ ਗਿਆ, ਇਕੱਲੀ ਕੰਧ ਲੈ ਆਇਆ। ਇਹੋ ਜਿਹੇ ਕਮੈਂਟ, ਤੇਰੀ ਲਾਹ ਬਾਈ ਨਹੀਂ ਕੀਤੀ ਵੇ ਲੋਕਾਂ ਨੇ ਯਾਰ, ਕਾਹਦੇ ਗਿਆਨ ਘੋਟਦੇ ਹੁੰਦੇ ਤੁਸੀਂ, ਹੈਂ? ਇੱਕ ਪਾਵਨ ਪਵਿੱਤਰ ਜਗ੍ਹਾ ਨੂੰ ਤੂੰ ਇਸ ਤਰੀਕੇ ਨਾਲ ਯਾਰ ਦੱਸ। ਹਾਲੇ ਤਾਂ ਸ਼ੁਕਰ ਕਰ, ਮੈਨੂੰ ਲੱਗਦਾ ਨਿਹੰਗ ਸਿੰਘਾਂ ਤੱਕ ਨਹੀਂ ਪਹੁੰਚੀ ਤੇਰੀ ਇਹ ਵੀਡੀਓ। ਯਾਰ ਕਾਹਦੇ ਤੁਸੀਂ ਆਪਦੀ ਪੱਟੀ ਮੇਸ ਕਰਾਉਂਦੇ ਹੁੰਦੇ ਹੋ? ਐਵੇਂ ਨਹੀਂ ਗੁਣੀ ਗਿਆਨੀ ਬਣੀਦਾ ਭਰਾਵਾ। ਪਹਿਲਾਂ ਇਹ ਤੋਂ ਬੈਟਰ ਹੈ ਯਾਰ, ਤੂੰ ਪਹਿਲਾਂ ਸੋਚ ਵਿਚਾਰ ਲੈ, ਨਹੀਂ ਪਤਾ ਇੰਟਰਨੈਟ ਯੂਜ਼ ਕਰ ਲੈ, ਗੂਗਲ ਯੂਜ਼ ਕਰ ਲੈ।
ਨੌਲੇਜ ਤਾਂ ਲੈ ਲੈ ਉਹਦੇ ਬਾਰੇ, ਹੈਂ? ਅਖੇ ਬਾਬਾ ਬੰਦਗੀ ਜੀ, ਲੈ ਬਾਬਾ ਬੰਦਗੀ ਜੀ ਕਿਹੜੇ ਨੇ? ਅਖੇ ਉਹ ਕੰਧੇ ਚੱਕ ਲੈ, ਅਖੇ ਕੰਧੇ ਅੜਾ ਲਈ ਨਾਲ। ਲੈ ਲਾਈ ਵੀ ਕਿੱਥੇ ਜਾ ਕੇ, ਲੈਂਡ ਦੇਖੋ ਕਿੱਥੇ ਜਾ ਕੇ ਕੀਤੀ, ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ, ਦੱਸ। ਸੋ ਹੁਣ ਦੱਸੋ, ਇਹ ਜੁੱਤੀਆਂ ਖਾਣ ਵਾਲੀਆਂ ਗੱਲਾਂ ਨੇ, ਹੋਰ ਕੀ ਹੈ ਇਹ? ਬਸ ਸਾਡੀ ਤਾਂ ਯਾਰ ਤੈਨੂੰ ਇਹੀ ਬੇਨਤੀ ਆ, ਜੁੱਤੀਆਂ ਖਾਣ ਵਾਲੇ ਕੰਮ ਕਰਨ ਤੋਂ ਬੈਟਰ ਆ ਪਹਿਲਾਂ ਸੋਚ ਵਿਚਾਰ ਕਰ ਲਈਦਾ। ਉਹੀ ਗੱਲ ਸਾਬਤ ਹੋ ਜਾਂਦੀ, ਜਦ ਤੇਰੇ ਵਰਗੇ ਜੁੱਤੀਆਂ ਪੈ ਜਾਂਦੀਆਂ ਨੇ, ਉਹ ਗੱਲ ਸਾਬਤ ਹੋ ਜਾਂਦੀ ਹੈ ਕਿ ਲਿਟਲ ਨੌਲੇਜ is dangerous. ਸੋ ਦੋਸਤੋ, ਤੁਹਾਨੂੰ ਜਾਣੂ ਕਰਾਉਣਾ ਸੀ। ਵੀਡੀਓ ਦੇਖੋ, ਸ਼ੇਅਰ ਕਰੋ ਤੇ ਆਪਣੇ ਵਿਚਾਰ ਵੀ ਦਿਓ, ਤਾਂ ਕਿ ਇਹੋ ਜਿਹੇ ਬਿੱਜੂ ਬੰਦੇ ਤੇ ਜੁੱਤੀਆਂ ਲੱਗ ਸਕਣ ਵੱਧ ਤੋਂ ਵੱਧ। ਹੋਰ ਜੁੱਤੀਆਂ ਸੱਚੀ ਮੁੱਚੀ ਦੀਆਂ ਥੋੜ੍ਹੀ ਹੁੰਦੀਆਂ ਨੇ ਵੀ ਆਹ ਜੁੱਤੀ ਖੋਲ੍ਹੀ ਮਾਰੀ, ਆਹ ਗਾਲਾਂ ਨੂੰ ਜੁੱਤੀਆਂ ਕਹਿੰਦੇ ਹੁੰਦੇ ਨੇ, ਜਿਹੜੀ ਲਾਹ ਪਾਉਂਦੀ ਆ ਕਮੈਂਟਾਂ 'ਚ, ਇਹਨਾਂ ਨੂੰ ਜੁੱਤੀਆਂ ਕਹਿੰਦੇ ਹੁੰਦੇ ਨੇ। ਸੋ ਦੋਸਤੋ, ਵੀਡੀਓ ਦੇਖੋ ਤੇ ਆਪਦੇ ਆਪਦੇ ਵਿਚਾਰ ਦਿਓ। ਧੰਨਵਾਦ ਜੀ।